ਸਮਰਾਲਾ ਮਾਛੀਵਾੜਾ ਰੋਡ ਤੇ ਮਾਰੂਤੀ ਸੁਜ਼ੂਕੀ NEXA ਸਟੂਡੀਓ ਕੰਪਨੀ ਦਾ ਨਵੀਆਂ ਲਗਜ਼ਰੀ ਗੱਡੀਆਂ ਦਾ ਸ਼ੋਰੂਮ ਖੁੱਲ੍ਹ ਗਿਆ ਹੈ। ਇਹ ਸ਼ੋਰੂਮ ਹੁਸ਼ਿਆਰਪੁਰ ਆਟੋਮੋਬਾਈਲਸ ਦੇ ਮਾਲਕ ਸਰਦਾਰ ਗੁਰਪ੍ਰੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਲਾਕੇ ਭਰ ਦੇ ਮਾਰੂਤੀ ਸੁਜ਼ੂਕੀ NEXA ਸਟੂਡੀਓ ਨੂੰ ਪਸੰਦ ਕਰਨ ਵਾਲਿਆਂ ਲਈ ਆਸਾਨ ਬਣਾਇਆ। ਇਸ ਸ਼ੋਰੂਮ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀ ਮਾਛੀਵਾੜਾ ਸਾਹਿਬ ਦੇ ਸੋਸ਼ਲ ਵੈਲਫੇਅਰ ਸੁਸਾਇਟੀ NGO ਦੇ ਪ੍ਰਧਾਨ ਸ਼੍ਰੀ ਸ਼ਿਵ ਕੁਮਾਰ ਸ਼ਿਵਲੀ ਆਪਣੀ ਟੀਮ ਸਮੇਤ ਹਾਜ਼ਰ ਹੋਏ ਅਤੇ ਆਪਣੇ ਹੱਥੀਂ ਰਿਬਨ ਕੱਟ ਕੇ ਉਦਘਾਟਨ ਦੀ ਰਸਮ ਕੀਤੀ। ਇਸ ਮੌਕੇ ਸ਼ੋਰੂਮ ਵਿੱਚ ਮਾਰੂਤੀ ਸੁਜ਼ੂਕੀ NEXA ਸਟੂਡੀਓ ਦੀ ਨਵੀਂ ਲਗਜ਼ਰੀ ਗ੍ਰੈਂਡ ਵਿਟਾਰਾ ਬਲੀਨੋ ਨੇ ਗਾਹਕਾਂ ਦਾ ਦਿਲ ਜਿੱਤ ਲਿਆ। ਇੱਥੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸ਼ਿਵ ਕੁਮਾਰ ਸ਼ਿਵਲੀ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੀ ਪ੍ਰਦੂਸ਼ਣ ਰਹਿਤ ਗੱਡੀਆਂ ਦੀ ਵਰਤੋਂ ਕਰਨੀ ਚਾਹੀਦੀ ਹੈ। ਇੱਥੇ ਹੀ ਉਹਨਾਂ ਨੇ ਮਾਰੂਤੀ ਸੁਜ਼ੂਕੀ ਦੀਆਂ ਮਾਰਕੀਟ ਵਿੱਚ ਚੱਲ ਰਹੀਆਂ ਗੱਡੀਆਂ ਦੀ ਚਰਚਾ ਕੀਤੀ। ਉਹਨਾਂ ਦੱਸਿਆ ਕਿ ਦੂਸਰੀਆਂ ਕੰਪਨੀਆਂ ਨਾਲੋਂ ਰੇਟ ਵੀ ਘੱਟ ਹਨ ਤੇ ਗੱਡੀਆਂ ਲਗਜ਼ਰੀ ਹਨ। ਇਸ ਮੌਕੇ ਤੇ ਵੱਖੋ ਵੱਖਰੇ ਗਾਹਕਾਂ ਵੱਲੋਂ ਨਵੀਆਂ ਆਈਆਂ ਗੱਡੀਆਂ ਦੀ ਤਕਨੀਕਾਂ ਬਾਰੇ ਸਟਾਫ ਵੱਲੋਂ ਵਿਸਥਾਰ ਨਾਲ ਜਾਣੂ ਕਰਵਾਇਆ ਗਿਆ ਤੇ ਸਾਰਿਆਂ ਨੂੰ ਹੀ ਜੀ ਆਇਆਂ ਆਖਿਆ ਤੇ ਮਾਨ ਸਨਮਾਨ ਦਿੱਤਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸ਼੍ਰੀ ਅਤੁਲ ਸ਼ਰਮਾ ASM, Shri Rohit Verma manager showroom branch Ludhiana, Shri Sanjeev Verma manager showroom Khanna, Shri Shiv Kumar Shivli ਪ੍ਰਧਾਨ ਸੋਸ਼ਲ ਵੈਲਫੇਅਰ ਸੁਸਾਇਟੀ NGO ਸ਼੍ਰੀ ਮਾਛੀਵਾੜਾ ਸਾਹਿਬ ਤੇ ਉਹਨਾਂ ਦੇ ਨਾਲ ਆਏ ਸਰਦਾਰ ਨਰਿੰਦਰਪਾਲ ਸਿੰਘ ਮੈਂਬਰ, ਜਗਦੀਸ਼ ਚਾਨਣਾ ਮੈਂਬਰ, ਡਾਕਟਰ ਸੰਜੇ ਜੀ ਇੰਚਾਰਜ ਬਲੱਡ ਬੈਂਕ ਸਮਰਾਲਾ, ਸਰਦਾਰ ਦਲਜੀਤ ਸਿੰਘ ਮਜਾਲੀਆ, ਕਮਲਦੀਪ ਸਿੰਘ ਗਿੱਲ, ਤਰਸੇਮ ਸਿੰਘ ਗਿੱਲ ਵਾਈਸ ਪ੍ਰੈਜ਼ੀਡੈਂਟ ਲੁਧਿਆਣਾ ਮਨੁੱਖੀ ਅਧਿਕਾਰ ਮੰਚ ਅਤੇ ਹੋਰ ਸ਼ਖਸੀਅਤਾਂ ਹਾਜ਼ਰ ਸਨ।
ਨਮਸਕਾਰ ਜੀ।
ਨਮਸਕਾਰ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸ਼ਿਵ ਕੁਮਾਰ ਸ਼ਿਵਲੀ, president Machhiwara Sahib social welfare society NGO।
ਠੀਕ ਹੈ ਜੀ। ਅੱਜ ਇੱਥੇ ਪਹੁੰਚੇ ਹੋ ਸ਼ੋਰੂਮ ਦੇ ਵਿੱਚ, ਇਸ ਗੱਡੀ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਹੁਸ਼ਿਆਰਪੁਰ ਆਟੋਮੋਬਾਈਲ ਵੱਲੋਂ NEXA ਦਾ ਸ਼ੋਰੂਮ ਖੋਲ੍ਹਿਆ ਗਿਆ। ਬੜੀ ਖੁਸ਼ੀ ਹੋਈ ਕਿਉਂਕਿ ਸਾਡੇ ਏਰੀਏ ਦੇ ਵਿੱਚ ਇਹ ਗੱਡੀਆਂ ਲੈਣ ਲਈ ਸਾਨੂੰ ਲੁਧਿਆਣੇ ਜਾਂ ਖੰਨੇ ਜਾਣਾ ਪੈਂਦਾ ਸੀ, ਗੋਬਿੰਦਗੜ੍ਹ ਜਾਣਾ ਪੈਂਦਾ ਸੀ। ਲੋਕਾਂ ਨੂੰ ਸਹੂਲਤ ਵੀ ਮਿਲੇਗੀ। ਬਾਕੀ ਇਹਨਾਂ ਦਾ ਪਹਿਲਾਂ ਸ਼ੋਰੂਮ ਹੈਗੇ ਨੇ ਮਾਛੀਵਾੜੇ ਤੇ ਉੱਥੇ ਖੁਸ਼ ਨੇ ਲੋਕ।
ਤੇ ਲੋਕਾਂ ਦੀ ਕੀ ਮੰਗ ਸੀਗੀ?
ਲੋਕਾਂ ਦੀ ਮੰਗ ਅੱਜ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਮਾਰੂਤੀ ਸੁਜ਼ੂਕੀ ਇੱਕ ਨੰਬਰ ਤੇ ਜਾ ਰਹੀ ਆ, ਵੀ ਇਹਨਾਂ ਦੀ ਜਿਹੜੀ ਸੇਲ ਆ ਪੂਰੇ ਆਪਾਂ ਪੰਜਾਬ ਜਾਂ ਇੰਡੀਆ 'ਚ ਲੈ ਲਈਏ ਵੀ ਇੱਕ ਨੰਬਰ ਤੇ ਆ। ਤੇ ਵਧੀਆ ਸਰਵਿਸ ਵਧੀਆ ਦੇ ਰਹੇ ਆ, ਗੱਡੀਆਂ ਠੀਕ ਟਾਈਮ ਤੇ ਮਿਲਣੀਆਂ। ਮੈਂ ਤਾਂ ਇੱਕ ਬੇਨਤੀ ਮਾਰੂਤੀ ਸੁਜ਼ੂਕੀ ਨਾਲ ਜ਼ਰੂਰ ਕਰੂੰਗਾ ਵੀ ਜਿਹੜੀ ਗੱਡੀ ਦੀ ਵੇਟਿੰਗ ਆ ਵੀ ਉਹ ਵੇਟਿੰਗ ਬੰਦ ਕਰਨ ਤਾਂ ਕਿ ਲੋਕਾਂ ਨੂੰ ਛੇਤੀ ਗੱਡੀਆਂ ਮਿਲ ਸਕਣ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ Shiv Kumar Shivli, President Machhiwara Sahib Social Welfare Society NGO।
ਤੇ ਤੁਸੀਂ ਗੱਡੀ ਬਾਰੇ ਸਾਰਾ ਕੁਝ ਦੇਖਿਆ, ਗੱਡੀ ਕਿਵੇਂ ਲੱਗੀ ਤੁਹਾਨੂੰ ਤੇ ਕੀ ਨਵਾਂ ਗੱਡੀ ਦੇ ਵਿੱਚ?
ਗੱਡੀ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਵੀ ਇਹ ਹੁਣ ਜਿਹੜਾ ਅੱਗੇ ਨਵਾਂ ਰੁਝਾਨ ਆ ਰਿਹਾ ਬੈਟਰੀ ਸਿਸਟਮ, ਕਿਉਂਕਿ ਪੋਲੂਸ਼ਨ ਨੂੰ ਕੰਟਰੋਲ ਕਰਨ ਲਈ ਆਪਾਂ ਨੂੰ ਇਹ ਚੀਜ਼ਾਂ ਦੀ ਲੋੜ ਸੀਗੀ। ਇਹ 'ਚ ਲੀਥੀਅਮ ਬੈਟਰੀਆਂ ਨੇ ਤੇ ਦੱਸ ਰਹੇ ਨੇ ਵੀ ਜਦੋਂ ਬੈਟਰੀ ਖਤਮ ਹੋ ਗਈ ਤਾਂ ਇਹਨੇ ਆਟੋਮੈਟਿਕ ਪੈਟਰੋਲ ਤੇ ਹੋ ਜਾਣਾ। ਪੈਟਰੋਲ ਦੀ ਐਵਰੇਜ ਬਹੁਤ ਆ।
ਜੀ।
ਰੇਟ ਦਾ ਕੰਪਰੋਮਾਈਜ਼ ਕਰੀਏ ਦੂਜੀਆਂ ਗੱਡੀਆਂ ਨਾਲੋਂ ਰੇਟ ਵੀ ਕਾਫੀ ਠੀਕ ਆ।
ਬਣ ਸਕਦੀਆਂ ਨੇ ਇਹਨਾਂ ਦੀਆਂ ਗੱਡੀਆਂ।
ਲੋਕਾਂ ਦੀ ਮਨਪਸੰਦ ਤਾਂ ਪਹਿਲੇ ਮਾਰੂਤੀ ਸੁਜ਼ੂਕੀ ਆ।
ਜੀ।
ਕਿਉਂਕਿ ਅੱਜ ਵੀ ਜੇ ਆਪਾਂ ਪੁਰਾਣੀਆਂ ਗੱਡੀਆਂ ਨੂੰ ਯਾਦ ਕਰੀਏ ਇਹਨਾਂ ਦੀਆਂ ਨੂੰ, ਮਾਰੂਤੀ 800 ਨੂੰ, ਜੇ ਅੱਜ ਵੀ ਇਹ ਸ਼ੁਰੂ ਕਰ ਦੇਣ ਤਾਂ ਲੈਣ ਲੱਗ ਜਾਵੇ, ਠੀਕ ਹੈ ਨਾ। ਫਿਰ ਆਲਟੋ ਆਈ, ਆਲਟੋ K10 ਵਗੈਰਾ ਆ ਗਈ। ਹੁਣ ਇਹਨਾਂ ਦੇ ਇਹ ਬੜੀਆਂ ਗੱਡੀਆਂ ਨੇ, ਬਹੁਤ ਵਧੀਆ ਚੱਲ ਰਹੀਆਂ, ਲੋਕਾਂ ਦੀ ਪਸੰਦ ਵੀ ਆ, ਐਵਰੇਜ ਵੀ ਆ, ਰੇਟ ਵਾਈਜ਼ ਵੀ ਬਿਲਕੁਲ ਠੀਕ ਆ।
ਇਸ ਗੱਡੀ ਦੀ ਲੁਕਿੰਗ ਬਾਰੇ ਕੀ ਕਹਿਣਾ ਚਾਹੋਗੇ?
ਲੁੱਕ ਦਾ ਬਹੁਤ ਵਧੀਆ ਇਹ।
ਕਿੱਟ ਆਉਂਦੀ ਆ, ਸਟਿੱਪਣੀ ਨਹੀਂ ਆਉਂਦੀ ਇਹਦੇ 'ਚ, ਜਿਹੜੀ ਸਪੇਅਰ ਵੀਲ ਹੁੰਦਾ ਆ।
ਓਕੇ।
ਜਿਹੜੀ ਆਪਣੀ ਪੈਂਚਰਿੰਗ ਕਿੱਟ ਆ, ਇਹਦਾ ਬੈਨੀਫਿਟ ਇਹ ਹੈ, ਜਿਵੇਂ ਕਹਿ ਲਓ ਤੁਸੀਂ ਕਿਸੇ ਫੰਕਸ਼ਨ ਤੇ ਜਾ ਰਹੇ ਹੋ, ਉਸ ਟਾਈਮ ਆਪਾਂ ਜੇ ਮੰਨ ਲਓ ਨਾ ਕਰੇ ਟਾਇਰ ਪੰਚਰ ਹੋਏ, ਤਾਂ ਉਸ ਟਾਈਮ ਆਪਾਂ ਟਾਇਰ ਬਦਲਾਂਗੇ ਤਾਂ ਗਰਮੋ ਗਰਮੀ ਪਸੀਨਾ, ਤਾਂ ਉਹਦੇ ਤੋਂ ਰੱਖ ਕੇ ਆਪਾਂ ਬੈਨੀਫਿਟ ਇਹ ਹੈ ਜੀ, ਇਹ 'ਚ ਟਾਇਰ ਰਿਪੇਅਰਿੰਗ ਕਿੱਟ ਦਿੱਤੀ ਹੋਈ ਆ ਤੇ ਪੰਪ ਆ, ਉਹਦੇ ਵਿੱਚ ਲਿਕੁਇਡ ਆਉਂਦਾ, ਫਿੱਟ ਕਰਕੇ ਜਿੱਥੇ ਪੈਂਚਰ ਆ ਪਾਣੀ ਦੇ ਕੇ ਦੇਖ ਕੇ ਨਾਲੇ ਉਹ ਟਿਊਬ ਲਾ ਦਿਓ, ਉਹਨੇ ਪੈਂਚਰ ਉੱਥੇ ਹੀ ਬੰਦ ਕਰ ਦੇਣਾ ਜੀ।
ਉੱਚੀ ਬੋਲੋ ਜੀ।
ਜਿਹੜਾ ਪਹਿਲਾਂ ਪੈਂਚਰ ਲਾਉਣ ਵਾਲਾ ਸੀ ਪਿੰਨ ਲਾ ਕੇ ਉਹ ਬੰਦ ਕਰ।
ਆਪਣੇ ਉਹ ਬੰਦ ਕਰਤਾ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਦਿੰਦਾ।
ਆਪਣਾ ਕਿੱਟ ਆ ਜੀ, ਜਾਂ ਲਿਕੁਇਡ ਆ ਗਿਆ। ਆ ਲਿਕੁਇਡ ਇਹਨੂੰ ਚਲਾਉਣਾ ਇਹ ਨਾਲ ਪੰਚਰ ਜਿੱਥੇ ਪੰਚਰ ਲੱਗ ਗਿਆ, ਉਹਦੇ ਟਾਇਰ ਦੇ ਵਿੱਚ ਲਾਓ।
ਇਹ ਕਿੱਥੋਂ ਲਾਉਣਾ? ਜਿੱਥੋਂ ਬੱਬਲ ਉੱਠਦੇ ਆ?
ਹਾਂਜੀ, ਜਿੱਥੋਂ ਬੱਬਲ।
ਬਸ ਉੱਪਰ ਲਾ ਲਓ।
ਉਹਨੇ ਪੈਂਚਰ ਉੱਥੇ ਹੀ।
ਸਟਿੱਪਨੀ ਬੰਦ। ਕਿਆ ਬਾਤ, ਨਵੀਂ ਚੀਜ਼ ਹੈ ਜੀ, ਨਵੀਂ ਚੀਜ਼ ਹੈ ਵੀ। ਚਲੋ, ਸਟਿੱਪਨੀ ਦੀ ਲੋੜ ਆਪਾਂ ਨੂੰ ਬਹੁਤ ਘੱਟ ਪੈਂਦੀ ਆ। ਆਪਾਂ ਦੇਖਦੇ ਹਾਂ ਵੀ ਸਟਿੱਪਨੀ ਕਿੰਨੀਆਂ ਪੁਰਾਣੀ ਗੱਡੀਆਂ ਹੁੰਦੀਆਂ, ਸਟਿੱਪਨੀ ਵੈਸੇ ਹੀ ਪਈ ਰਹਿੰਦੀ ਆ। ਸਟਿੱਪਨੀ ਦੀ ਨਾ ਲੋੜ ਕਰਕੇ ਹੁਣ ਆਪਾਂ ਨੂੰ ਮੌਕੇ ਤੇ ਹੀ ਕਿਸੇ ਨੂੰ ਵੇਟ ਕਰਨ ਦੀ ਲੋੜ ਨਹੀਂ, ਜਦੇ ਆਪਾਂ ਉੱਥੇ ਖੜਾ ਕੇ ਗੱਡੀ ਨੂੰ ਇੱਥੋਂ ਇੰਸਟਰੂਮੈਂਟ ਕੱਢੋ ਤੇ ਪੈਂਚਰ ਲਾ ਲਓ।
ਠੀਕ ਹੈ ਜੀ, thank you.
ਇਹ ਗੱਡੀ ਹੈ ਜੀ ਗ੍ਰੈਂਡ ਵਿਟਾਰਾ ਡੈਲਟਾ ਪਲੱਸ ਮਾਡਲ।
ਜੀ।
ਇਹ ਆਪਣਾ ਬੇਸ ਮਾਡਲ ਹੈ ਜੀ ਹਾਈਬ੍ਰਿਡ ਟੈਕਨੋਲੋਜੀ ਦੇ ਵਿੱਚ।
ਜੀ।
ਇਹ ਆਪਾਂ ਨੂੰ ਫਰੰਟ ਤੋਂ ਦੇਖੀ ਜਾਵੇ ਲੁੱਕ SUV 'ਚ ਆ ਜਾਂਦੀ ਹੈ। ਇਹ ਗੱਡੀ SUV ਹੈ ਤੇ ਆਪਣਾ ਇਹਦੇ 'ਚ DRL ਆ ਜਾਂਦੇ ਨੇ, ਪ੍ਰੋਜੈਕਟਰ ਹੈਲੋਜਨ ਲੈਂਪਸ ਆ ਜਾਂਦੇ ਨੇ ਤੇ 17 ਇੰਚੀ ਇਹਦੇ 'ਚ ਟਾਇਰ ਹੁੰਦੇ ਨੇ ਵੀਲ ਕਵਰ ਦੇ ਨਾਲ। ਇਹ ਤੋਂ ਉੱਪਰਲੇ ਮਾਡਲ 'ਚ ਆ ਜਾਓ ਤਾਂ ਆਪਣੇ ਅਲੋਏ ਆ ਜਾਂਦੇ ਨੇ। ਆਪਾਂ ਨੂੰ ਕੀਲੈਸ ਐਂਟਰੀ ਮਿਲਦੀ ਹੈ ਜੀ। ਤੁਹਾਡੀ ਜੇਬ 'ਚ ਚਾਬੀ ਆ, ਤੁਸੀਂ ਬਟਨ ਦੱਬ ਕੇ ਚਾਬੀ ਗੱਡੀ ਖੋਲ ਸਕਦੇ ਹੋ। ਪੁਸ਼ ਸਟਾਰਟ ਜੀ, ਆਪਣਾ ਕਰੂਜ਼ ਕੰਟਰੋਲ ਸਟੀਅਰਿੰਗ ਦੇ ਵਿੱਚ, ਆਪਣਾ ਜਿਹੜਾ ਵੀ ਸਕਰੀਨ ਦੇ ਕੰਟਰੋਲਸ ਨੇ ਸਟੀਅਰਿੰਗ ਦੇ ਵਿੱਚ ਆ ਜਾਂਦੇ ਨੇ, ਕਾਲ ਡਿਸਕਨੈਕਟ, ਕਾਲ ਆਨਸਰਿੰਗ ਲਈ। ਇਹ ਆਪਣਾ ਆਟੋਮੇਸ਼ਨ ਟਰਾਂਸਮਿਸ਼ਨ ਆ ECVT 'ਚ। ਬੈਕ ਸਪੇਸ ਦੀ ਗੱਲ ਕਰੀਏ, ਲੈਗ ਸਪੇਸ ਇਹਦੀ ਬਹੁਤ ਵਧੀਆ ਆ, ਪਿੱਛੇ ਗੋਡੇ ਨਹੀਂ ਲੱਗਦੇ ਬੰਦੇ ਜੇ ਕੋਈ ਬਹਿੰਦਾ ਆ। ਤੇ ਇਹਦੇ 'ਚ ਆਪਣਾ C type ਤੇ ਮੈਨੂਅਲ ਦੂਜਾ ਸੋਕਟ ਆ ਜਾਂਦਾ ਆ ਤੇ ਰੇਅਰ AC ਵੀ ਆ ਜਾਂਦੇ ਨੇ ਜੀ। ਆਹ ਦੇਖੋ ਜੀ, ਇਹ ਆਪਣੀ ਹਾਈਬ੍ਰਿਡ ਟੈਕਨੋਲੋਜੀ ਆ ਜਾਂਦੀ ਆ। ਇਹ ਹਾਈਬ੍ਰਿਡ ਟੈਕਨੋਲੋਜੀ ਦੋ ਤਰ੍ਹਾਂ ਦੀ ਹੁੰਦੀ ਹੈ। ਇਹ ਫੁੱਲੀ ਹਾਈਬ੍ਰਿਡ ਆ, ਇਹ ਤੇ ਹਾਈਬ੍ਰਿਡ ਲਿਖਿਆ ਹੁੰਦਾ। ਦੂਜੀ ਤੇ ਆਪਣੀ ਸਮਾਰਟ ਹਾਈਬ੍ਰਿਡ ਹੁੰਦੀ ਆ, ਉਹ ਹਾਫ ਹੁੰਦੀ ਆ। ਬਾਕੀ ਬੂਟ ਸਪੇਸ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਬੂਟ ਸਪੇਸ ਆ। ਆਰਾਮ ਤੋਂ ਦੋ ਤੋਂ ਤਿੰਨ ਟੈਚੀ ਆਰਾਮ ਨਾਲ ਆ ਜਾਂਦੀ ਹੈ ਇਹਦੇ 'ਚ। ਬਾਕੀ ਆਪਣਾ ਪਾਰਸਲ ਟਰੇ ਆ ਜਾਂਦੀ ਹੈ। 60-40 ਸੀਟਾਂ ਹੈਗੀਆਂ, ਸਪਲਿਟ ਹੁੰਦੀਆਂ ਨੇ। ਜੇ ਬੈਕ ਤੋਂ ਗੱਡੀ ਦੀ ਲੁੱਕ ਚੈੱਕ ਕਰੀਏ ਤਾਂ ਇਸ ਤਰ੍ਹਾਂ ਦੀ DRL ਚ ਲੰਪ ਚੱਲਦੇ ਨੇ ਆਪਣੇ ਇਹਦੇ। ਆਹ ਆਪਣਾ ਬੇਸ ਮਾਡਲ ਆ ਜੀ ਬਲੀਨੋ ਦਾ।
ਜੀ।
ਇਹਦੇ 'ਚ ਆਪਣਾ ਨੋਰਮਲ ਸਟੀਅਰਿੰਗ ਆ ਜਾਂਦਾ, ਪਾਵਰ ਹੈਗਾ ਆ ਤੇ ਸਕਰੀਨ ਨਹੀਂ ਹੁੰਦੀ, ਸਪੀਕਰ ਨਹੀਂ ਹੁੰਦੇ।
ਹੈ ਕੀ ਕੀ ਨਹੀਂ ਆਉਂਦਾ ਸਰ ਇਹਦੇ 'ਚ?
ਇਹਦੇ 'ਚ ਆਪਣੀ ਸਕਰੀਨ ਨਹੀਂ ਆਉਂਦੀ ਜੀ, ਸਪੀਕਰ ਨਹੀਂ ਆਉਂਦੇ, ਸਟੀਅਰਿੰਗ 'ਚ ਕੰਟਰੋਲ ਨਹੀਂ ਆਉਂਦੇ।
ਤੇ ਇਸ ਤੋਂ ਉੱਪਰਲੇ ਮਾਡਲ 'ਚ ਸਾਰਾ ਕੁਝ?
ਇਸ ਤੋਂ ਉੱਪਰਲੇ ਮਾਡਲ ਦੇ ਵਿੱਚ ਜੀ, ਜੇ ਬਾਹਰ ਦੀ ਗੱਲ ਕਰੀਏ ਐਕਸਟੀਰੀਅਰ ਦੀ, ਤਾਂ ਆਪਣੇ ਵੀਲ ਕਵਰ ਆ ਜਾਂਦੇ ਨੇ ਜੀ ਟਾਇਰਾਂ 'ਚ। ਇਹਦੇ ਇਕੱਲੇ ਰਿਮ ਨੇ ਤੇ ਇਹਦੇ ਡੋਰ ਹੈਂਡਲ ਬਲੈਕ ਨੇ, ਉਹਦੇ ਵਾਈਟ ਆ ਜਾਂਦੇ ਨੇ ਬੋਡੀ ਕਲਰ। ਤੇ ਆਪਣੇ ਉਹਦੇ ਮੈਨੂਅਲ ਐਡਜਸਟ ਆ, ਉਹਦੇ ਇਲੈਕਟ੍ਰਿਕ ਫੋਲਡੇਬਲ ਆ ਜਾਂਦੇ ਨੇ। ਤੇ ਆਪਣਾ ਜਿਹੜਾ ਇੰਡੀਕੇਟਰ ਆ, ਇਹਦਾ ਫੈਂਡਰ ਤੇ ਆ ਜਾਂਦਾ, ਉਹਦਾ ਆਪਣਾ ORVM ਤੇ ਆ ਜਾਂਦਾ ਜੀ।
ਲੈਗ ਸਪੇਸ ਜੇ ਪਿੱਛੇ ਦੀ ਗੱਲ ਕਰੀਏ, ਉਹ ਵੀ ਬਹੁਤ ਵਧੀਆ, ਗੋਡੇ ਨਾਲ ਨਹੀਂ ਲੱਗਦਾ ਸੀਟ ਤੇ ਜੇ ਬੰਦਾ ਬਹਿੰਦਾ ਆ। ਇਹ ਬੇਸ ਮਾਡਲ ਆ। ਇਹਦੇ 'ਚ ਆਪਾਂ ਨੂੰ ਬੇਸ 'ਚ ਚਾਰਜਿੰਗ ਸੋਕਟ ਦਿੱਤਾ ਹੋਇਆ ਆ।
ਠੀਕ ਹੈ ਜੀ।
ਬੈਕ ਸਾਈਡ ਜੇ ਬੰਦੇ ਨੇ ਫੋਨ ਚਾਰਜ ਲਾਉਣਾ ਹੈ।
ਜੀ, ਤੇ ਹੁਣ ਡਿੱਗੀ ਬਾਰੇ?
ਬੂਟ ਸਪੇਸ ਦੀ ਗੱਲ ਕਰੀਏ, 318 ਲੀਟਰ ਦੀ ਬੂਟ ਸਪੇਸ ਹੈ ਇਹਦੀ। ਜੇ ਤੋਂ ਉੱਪਰਲੇ ਮਾਡਲ 'ਚ ਆ ਜਾਂਦੇ ਆ, ਪਾਰਸਲ ਟਰੇ ਆ ਜਾਂਦੀ ਆ ਤੇ ਸੀਟਾਂ 60 ਤੇ 40 ਸਪਲਿਟ ਹੁੰਦੀਆਂ ਨੇ ਜੀ। ਤੇ ਦੀ ਲੁੱਕ ਹੈਚਬੈਕ ਆ ਜੀ। ਵੈਸੇ ਗੱਡੀ ਉਹ ਹੈਚਬੈਕ ਆ, ਬੈਕ ਤੋਂ ਲੁੱਕ ਇਸ ਤਰ੍ਹਾਂ ਦੀ ਆ। ਰੇਅਰ ਡਿਫੋਗਰ ਆ ਜਾਂਦਾ ਜੀ ਪਿੱਛੇ। ਸਾਈਡ ਤੁਸੀਂ ਦੇਖ ਸਕਦੇ ਹੋ ਗੱਡੀ ਦੀ। ਬਾਕੀ ਆਪਣੇ ਬੇਸ ਮਾਡਲ ਤੋਂ ਪ੍ਰੋਜੈਕਟਰ, ਆਪਣੇ LED lamps ਆ ਜਾਂਦੇ ਨੇ, ਹੈਲੋਜਨ ਨੇ ਇਹ। ਬਾਕੀ ਤੁਸੀਂ ਫਰੰਟ ਚੈੱਕ ਕਰ ਸਕਦੇ ਹੋ ਗੱਡੀ ਦੀ।
ਤੇ ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਸਰ ਰਾਹੁਲ ਰੱਟੇ ਆ।
ਰਾਹੁਲ ਰਾਹੁਲ ਰੱਟੇ ਜੀ, ਜੋ ਇਹ ਗੱਡੀਆਂ ਨੇ ਅੱਜ ਇਸ ਸ਼ੋਰੂਮ ਦੇ ਵਿੱਚ ਖੜੀਆਂ ਨੇ, ਇਹਨਾਂ ਦੇ ਵਿੱਚ ਕੀ ਨਵਾਂ ਤੇ ਕੀ ਗਾਹਕਾਂ ਦੇ ਲਈ ਖਾਸ ਆ, ਤੇ ਉਹ ਜਾਣਕਾਰੀ ਸਾਂਝੀ ਕਰਿਓ।
ਰੱਟੇ। ਹਾਂਜੀ। ਸਰ ਦੇਖੋ, ਪਹਿਲਾਂ ਤਾਂ ਹੁਣ ਗੌਰਮੈਂਟ ਨੇ ਡੀਜ਼ਲ ਗੱਡੀ ਬੰਦ ਕਰਤੀ ਆ, ਲਗਭਗ ਕਰ ਹੀ ਰਹੇ ਨੇ।
ਜੀ।
ਦਿੱਲੀ 'ਚ ਤਾਂ ਅਲਾਊਡ ਹੀ ਨਹੀਂ ਹੁਣ 15 ਸਾਲ ਤੋਂ ਥੱਲੇ।
ਜੀ। ਜੀ।
ਅਤੇ ਉਸ ਜ਼ਰੀਏ ਨੂੰ ਦੇਖ ਕੇ ਆਪਣੀ ਹਾਈਬ੍ਰਿਡ ਟੈਕਨੋਲੋਜੀ ਆ ਗਈ, ਬੈਟਰੀ 'ਤੇ ਆ ਗਏ। ਅਤੇ ਦੂਜੀ ਗੱਲ, ਜੇ ਹਾਈਬ੍ਰਿਡ ਟੈਕਨੋਲੋਜੀ ਨਹੀਂ ਹੈਗੀ ਗੱਡੀ ਦੀ ਕਿਸੇ 'ਚ, ਤਾਂ ਉਹ ਆਪਣੀ ਪੈਟਰੋਲ 'ਤੇ ਆ ਗਈ। ਅਤੇ ਪੈਟਰੋਲ 'ਤੇ ਵੀ ਜੇ ਕਸਟਮਰ ਕਈ ਕਹਿੰਦੇ ਨੇ ਵੀ ਡੀਜ਼ਲ ਦੀ ਐਵਰੇਜ ਵੱਧ ਆ, ਬਟ ਹੁਣ ਟੈਕਨੋਲੋਜੀ ਇਸ ਤਰ੍ਹਾਂ ਦੀ ਆ ਗਈ ਵੀ ਪੈਟਰੋਲ 'ਤੇ ਵੀ ਐਵਰੇਜ ਡੀਜ਼ਲ ਦੇ ਬਰਾਬਰ ਦਿੰਦੀ ਹੈ ਅਤੇ ਪਿਕਅਪ 'ਚ ਵੀ ਕੋਈ ਫਰਕ ਨਹੀਂ ਪੈਂਦਾ, ਕਹਿਣ ਦਾ ਭਾਵ।
ਇਹ ਜੀ। ਜੀ। ਤੇ ਇਹ ਗੱਡੀ ਪੈਟਰੋਲ ਤੇ ਵੀ ਚੱਲੇਗੀ ਤੇ ਬੈਟਰੀ ਤੇ ਵੀ ਚੱਲੇਗੀ?
ਹਾਂਜੀ ਸਰ, ਆਹ ਗ੍ਰੈਂਡ ਵਿਟਾਰਾ ਖੜ੍ਹੀ ਹੈ ਆਪਣੀ ਹਾਈਬ੍ਰਿਡ।
ਜੀ।
ਇਹ ਆਪਣੀ ਬੈਟਰੀ 'ਤੇ ਵੀ ਚੱਲਦੀ ਆ, ਪਲੱਸ ਪੈਟਰੋਲ 'ਤੇ ਵੀ ਚੱਲਦੀ ਆ।
ਟਾਇਰਾਂ ਦੇ ਵਿੱਚ ਕੀ ਇਹਦੇ ਤਬਦੀਲੀ ਕੀਤੀ ਆ? ਜੋ ਟਾਇਰਾਂ ਨੂੰ ਲੈ ਕੇ ਚੱਲਣ ਤੱਕ, ਪੈਂਚਰ ਤੋਂ ਲੈ ਕੇ ਕੀ ਤਬਦੀਲੀ ਆਈ ਹੈ?
ਸਰ ਦੇਖੋ, ਟਾਇਰਾਂ 'ਚ ਇੱਕ ਤਾਂ ਆਪਣੇ ਸਸਪੈਂਸ਼ਨ ਸਿਸਟਮ ਵਧੀਆ ਕਰਤਾ ਕੰਪਨੀ ਨੇ।
ਜੀ।
ਦੂਜੀ ਗੱਲ ਟਾਇਰਾਂ ਦੀ, ਜਿਵੇਂ ਆਪਾਂ ਜੇ ਕਿਤੇ ਫੰਕਸ਼ਨ 'ਤੇ ਜਾਂਦੇ ਸੀਗੇ ਤਾਂ ਉਸ ਟਾਈਮ ਕਈ ਵਾਰ ਇੰਸਟੈਂਟਲੀ ਉਹ ਟਾਇਰ ਪੈਂਚਰ ਹੋ ਜਾਵੇ, ਬੰਦੇ ਦੇ ਕੱਪੜੇ ਗਰਮੋ ਗਰਮੀ, ਸਟਿੱਪਣੀ ਚੇਂਜ ਕਰਦਾ, ਕੋਈ ਮਕੈਨਿਕ ਨਹੀਂ ਰੋਡ 'ਤੇ ਮਿਲਦਾ, ਉਹ ਆਪੇ ਕਰਦਾ ਫਿਰ।
ਜੀ।
ਉਸ ਟਾਈਮ ਉਹਦਾ ਫੰਕਸ਼ਨ ਦਾ ਵੀ ਕਹਿ ਲਓ ਖਤਮ ਜਿਹਾ ਹੋ ਜਾਂਦਾ ਚਾਅ ਬੰਦੇ ਦਾ। ਉਹਦੇ ਨਾਲ ਕੰਪਨੀ ਨੇ ਸਟਿੱਪਣੀ ਸਪੇਅਰ ਵੀਲ ਆ ਜਿਹੜਾ ਉਹ ਕੱਢਤਾ, ਉਹਦੇ ਬਦਲੇ 'ਚ ਕੰਪਨੀ ਨੇ ਟਾਇਰ ਰਿਪੇਅਰਿੰਗ ਕਿੱਟ ਦੇ ਦਿੱਤੀ ਪੰਚਰਿੰਗ ਦੀ।
ਜੀ।
ਜੇ ਜਿਵੇਂ ਕਹਿ ਲਓ ਟਾਇਰ 'ਤੇ ਪੰਚਰ ਲੱਗਦਾ, ਗੱਡੀ ਦੇ ਵਿੱਚ ਪੰਚਰਿੰਗ ਕਿੱਟ ਪਈ ਆ,
ਉਹ ਕਿੱਟ ਦੇ ਨਾਲ ਤੁਹਾਨੂੰ ਲਿਕੁਇਡ ਦਿੱਤਾ ਗਿਆ ਆ, ਉਹ ਲਿਕੁਇਡ ਲਾ ਕੇ ਤੁਸੀਂ ਆਪਣਾ ਟਾਇਰ ਸਹੀ ਕਰ ਸਕਦੇ ਹੋ, ਤੁਹਾਨੂੰ ਟਾਇਰ ਖੋਲ੍ਹਣ ਦੀ ਵੀ ਲੋੜ ਨਹੀਂ।
ਤੇ ਇਹ ਤਾਂ ਹੈਗੀਆਂ ਨੇ, ਮੰਨ ਲਓ ਫੀਚਰ ਹੈਗੇ ਨੇ ਗ੍ਰੈਂਡ ਵਿਟਾਰਾ ਦੇ ਵਿੱਚ।
ਹਾਂਜੀ।
ਤੇ ਇੱਕ ਜਿਹੜੀ ਗੱਲ ਕਰੀਏ ਆਪਾਂ, ਇਹ ਗੱਡੀ ਦਾ ਕੀ ਨਾਮ ਆ?
ਇਹ ਸਰ ਬਲੀਨੋ ਆ।
ਬਲੀਨੋ ਦੇ ਵਿੱਚ ਕੀ ਖਾਸ ਕਰ ਦਿੱਤਾ?
ਬਲੀਨੋ ਸਰ, ਜਿਵੇਂ ਕਹਿ ਲਓ ਇੱਕ ਤਾਂ ਜੇ ਆਪਣੀ ਪੁਰਾਣੀ ਆਉਂਦੀ ਸੀ, ਉਹਦਾ ਬੋਡੀ ਸ਼ੈੱਲ ਵਧੀਆ ਬਣਾ ਤਾ ਪੁਰਾਣੀ ਦੇ ਨਾਲੋਂ। ਮਜ਼ਬੂਤੀ, ਸੇਫਟੀ ਅਤੇ standard air bag, standard base model ਤੋਂ ਆਪਣੇ 6 ਏਅਰ ਬੈਗ ਕਰਤੇ ਜੀ। ਪਹਿਲਾਂ ਦੋ ਆਉਂਦੇ ਸੀ। ਸੇਫਟੀ ਨੂੰ ਮਹੱਤਵ ਦਿੰਦੇ ਹੋਏ 6 ਏਅਰ ਬੈਗ ਹੋ ਗਏ, ਬੋਡੀ ਸ਼ੈੱਲ ਹੈਵੀ ਹੋ ਗਿਆ ਜੀ। ਅਤੇ ਇੰਜਨ 'ਚ ਕਾਫੀ ਤਬਦੀਲੀਆਂ ਆਈਆਂ, ਟੈਕਨੋਲੋਜੀ ਵਧੀਆ ਕੀਤੀ ਆ।
ਜੀ, ਅੱਛਾ, ਗੱਲ ਕਰੀਏ ਕੋਈ ਐਵਰੇਜ ਦੇ ਵਿੱਚ ਤਬਦੀਲੀ ਲਿਆਂਦੀ ਆ ਦੋਨੋਂ ਗੱਡੀਆਂ ਦੇ ਵਿੱਚ?
ਹਾਂਜੀ ਸਰ, ਆਈ ਹੈ, ਬਿਲਕੁਲ ਆਈ ਹੈ ਜੀ।
ਗ੍ਰੈਂਡ ਵਿਟਾਰਾ ਦੇ ਵਿੱਚ ਕੀ ਐਵਰੇਜ ਦਿੰਦੀ ਹੈ ਕੰਪਨੀ?
ਸਰ, ਜਿਹੜੀ ਹਾਈਬ੍ਰਿਡ ਟੈਕਨੋਲੋਜੀ ਆ, ਕੰਪਨੀ ਤਾਂ 28 ਤੋਂ 29 ਦੀ ਐਵਰੇਜ ਦਿੰਦੀ ਆ ਜੀ, ਜੋ ਕੰਪਨੀ ਦਾ ਰਿਵਿਊ ਆ ਬੈਟਰੀ ਦੇ।
ਬੈਟਰੀ 'ਤੇ ਜੀ।
ਬਟ ਅਸੀਂ ਕਸਟਮਰ ਦੇ ਰਿਵਿਊ ਦੇ ਨਾਲ ਚੱਲਦੇ ਹਾਂ। ਜਿਹੜੇ ਕਸਟਮਰਾਂ ਨੂੰ ਗੱਡੀਆਂ ਸੇਲ ਕੀਤੀਆਂ ਹੋਈਆਂ ਨੇ ਜਾਂ ਜਿਨ੍ਹਾਂ ਨੇ ਲਈਆਂ ਹੋਈਆਂ ਨੇ, ਉਹ ਆਪ ਕਹਿ ਰਹੇ ਨੇ ਕਿ ਸਾਨੂੰ 27 ਤੋਂ 28 ਦੀ ਐਵਰੇਜ ਗੱਡੀ ਦਿੰਦੀ ਆ, ਜਿਹੜੀ ਆਪਣੀ ਹਾਈਬ੍ਰਿਡ ਟੈਕਨੋਲੋਜੀ 'ਚ ਆ।
ਤੇ ਜੀ, ਜੇ ਬਲੇਨੋ ਦੀ ਗੱਲ ਕਰੀਏ ਪੈਟਰੋਲ ਦੇ ਵਿੱਚ?
ਬਲੀਨੋ ਪੈਟਰੋਲ 'ਚ ਗੱਲ ਕਰੀਏ ਸਰ, ਇਹ 23 ਦੀ ਐਵਰੇਜ ਦਿੰਦੀ ਹੈ ਜੀ।
ਤੇ ਗ੍ਰੈਂਡ ਵਿਟਾਰਾ ਪੈਟਰੋਲ ਦੇ ਵਿੱਚ ਕੀ ਐਵਰੇਜ ਦਿੰਦੀ ਹੈ?
ਉਹ ਸਰ 22 ਦੀ ਦਿੰਦੀ ਆ।
22 ਦਿੰਦੀ ਹੈ, ਠੀਕ। ਤੇ ਕੀ ਨਾਂ ਸੀ ਤੁਹਾਡਾ?
ਰਾਹੁਲ ਰੱਟੇ ਜੀ।
ਰਾਹੁਲ ਰੱਟੇ ਜੀ, ਇਹ ਕਿਹੜੀ ਜਗ੍ਹਾ ਤੇ ਅੱਜ ਤੁਹਾਡੀ ਏਜੰਸੀ ਖੁੱਲ੍ਹੀ ਆ?
ਸਰ, ਅੱਜ ਆਪਣਾ LTV event NEXA ਦਾ ਬਾਲਿਓ ਰੋਡ 'ਤੇ ਆਪਣੀ ਏਜੰਸੀ ਖੁੱਲ੍ਹੀ ਆ ਜੀ। ਨਾਲੇ ਆਪਣਾ ਉਰੇ ਬੋਰਡ ਲੱਗਿਆ ਹੋਇਆ ਨਗਰ ਕੌਂਸਲ ਮਿਊਨਸੀਪਲ ਦਾ, ਉਹਦੇ ਬਿਲਕੁਲ ਬਲੋ 'ਤੇ ਹੀ ਆ ਜੀ ਆਪਣੀ ਏਜੰਸੀ।
ਜੀ।